ਮੇਰਾ ਨਾਮ ਹਰ ਅੱਜ ਪੂਰੇ ਭਾਰਤ ਦੇ 500 ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਸਾਡੀਆਂ ਪ੍ਰਾਣੇ ਸੰਘਰਸ਼ ਦੀਆਂ ਕਿਸਾਨੀ ਸੰਘਰਸ਼ੇਡਾ ਦਿੱਲੀ ਸਭਾ ਸਾਲ ਆਪਾਂ ਅੰਦੋਲਨ ਲੜਿਆ ਉਸ ਅੰਦੋਲਨ ਦੀਆਂ ਰਹਿਂਦੀਆਂ ਮੰਗਾਂ ਜਿਦੇ ਵਿੱਚ ਐਮਐਸਪੀ ਦਾ ਕਾਨੂੰਨ ਬਿਜਲੀ ਐਕਟ 220 ਤੇ ਕਰਜ਼ਾ ਮੁਕਤ ਤੇ ਆਪਣਾ ਅਜੇ ਮਿਸ਼ਰਾ ਟੈਣੀ ਜਿਹਨੂੰ ਅਜੇ ਤੱਕ ਕੋਈ ਸਖਤ ਸਜ਼ਾ ਨਹੀਂ ਦਿੱਤੀ ਗਈ ਤੇ ਯੂਪੀ ਦੇ ਉਹ ਕਿਸਾਨ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਨੂੰ ਅਜੇ ਤੱਕ ਕੋਈ ਨੌਕਰੀ ਮੁਆਵਜ਼ਾ ਜਿਹੜਾ ਪੂਰੀ ਤਰ੍ਹਾਂ ਨਹੀਂ ਦਿੱਤਾ ਗਿਆ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ ਅੱਜ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਵੱਲੋਂ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਭਾਰਤ ਦੇ ਵਿੱਚ ਇੱਕ ਕਿਸਾਨ ਮਾਰਚ ਜਿਹਨੂੰ ਟਰੈਕਟਰ ਪ੍ਰੇਡ ਦੱਸਿਆ ਜਾ ਰਿਹਾ ਪੰਜਾਬ ਦੇ ਭਾਰਤ ਦੇ ਲੋਕਾਂ ਨੂੰ ਵੀ ਆ ਜਿਹੜੀ ਅਸਲੀ ਪ੍ਰੇਡ ਆ ਇਹ ਪੰਜਾਬ ਦੇ ਭਾਰਤ ਦੇ ਮਿਹਨਤਕਸ਼ ਲੋਕ ਅੱਜ ਪੰਜਾਬ ਦੇ ਵਿੱਚ ਲੋਕਾਂ ਨੂੰ ਦਿਖਾਉਣ ਜਾ ਰਹੇ ਆ ਵੀ ਇੱਕ ਪਾਸੇ ਸਰਕਾਰ 26 ਜਨਵਰੀ ਨੂੰ ਝੰਡਾ ਚੜਾ ਕੇ ਕਹਿੰਦੀ ਆ ਵੀ ਅਸੀਂ ਲੋਕਾਂ ਦੇ ਹਮਦਰਦੀ ਆ ਪਰ ਦੂਜੇ ਪਾਸੇ ਆਪਾਂ ਭਾਰਤ ਦੇ ਵਿੱਚ ਦੇਖ ਰਹੇ ਆ ਕਿਸਾਨ ਮਜ਼ਦੂਰ ਤੇ ਜਿੰਨੀਆਂ ਵੀ ਟ੍ਰੇਡ ਯੂਨੀਅਨਾਂ ਨੇ ਹੋਰ ادارے ਨੇ ਜਿਹੜੇ ਸਾਰੇ ਅੱਜ ਸੜਕਾਂ ਦੇ ਉੱਤੇ ਨੇ ਮੋਦੀ ਦੀ ਸਰਕਾਰ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦਾ ਇਹ ਕਹਿੰਦੀ ਆ ਵੀ ਅਸੀਂ ਲੋਕ ਹਮੈਤੀ ਆ ਅਸੀਂ ਲੋਕਾਂ ਦੇ ਵੱਡੇ ਕੰਮ ਕਰ ਰਹੇ ਆ ਲੋਕਾਂ ਲਈ ਵੱਡੇ ਵਧੀਆ ਕਾਨੂੰਨ ਲੈ ਕੇ ਆ ਰਹੇ ਆ ਪਰ ਦੂਜੇ ਪਾਸੇ ਆਪਾਂ ਦੇਖੀਏ ਵੀ ਮੋਦੀ ਸਰਕਾਰ ਨੇ ਭਾਰਤ ਦੇ ਵਿੱਚ ਇੱਕ ਨਵਾਂ ਕਾਨੂੰਨ ਡਰਾਈਵਰਾਂ ਦੇ ਖਿਲਾਫ ਪਾਸ ਕੀਤਾ ਜਿਦੇ ਵਿੱਚ ਸਾਡੇ ਆਮ ਲੋਕ 5000 10000 ਦੀ ਨੌਕਰੀ ਕਰਦੇ ਆ ਡਰਾਈਵਰ ਉਹ ਭਲਾ ਕਿਥੋਂ 7 ਲੱਖ ਰੁਪਈਆ ਜੁਰਮਾਨਾ ਤੇ 10 ਸਾਲ ਦੀ ਸਜ਼ਾ ਘਟੂਗਾ ਤੇ ਦੂਜੇ ਪਾਸੇ ਆ ਐਮਐਸਪੀ ਵਾਸਤੇ ਪੂਰੇ ਭਾਰਤ ਦੇ ਵਿੱਚ ਸਾਡੀ ਜਥੇਬੰਦੀ ਤੇ ਸੰਜੁਕਤ ਕਿਸਾਨ ਮੋਰਚਾ ਲੜ ਰਿਹਾ ਫਿਰ ਮੋਦੀ ਸਰਕਾਰ ਇਹਨਾਂ ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਐਸ ਹੱਲ ਤੇ ਕਿਉਂ ਨਹੀਂ ਆਉਂਦੀ ਵੀ ਸਟੇਟ ਵਾਈਜ਼ ਜਿਵੇਂ ਵੀ ਹੋ ਸਕਦਾ ਵੱਖ-ਵੱਖ ਸਟੇਟਾਂ ਨੂੰ ਸਟੇਟਾਂ ਦੇ ਆਧਾਰ ਤੇ ਐਮਐਸਪੀ ਤੈਅ ਕੀਤੀ ਜਾਵੇ ਕਿਉਂਕਿ ਇਹ ਮੁੱਦਾ ਜਿਹੜਾ ਐਮਐਸਪੀ ਦਾ ਬਹੁਤ ਵੱਡਾ ਮੁੱਦਾ ਏ ਇਸ ਨੂੰ ਸੁਲਝਾਉਣ ਦੇ ਲਈ ਜਿਹੜਾ ਇੱਕ ਮੀਟਿੰਗ ਕਮੇਟੀ ਬਣਾਈ ਆ ਜਿਦੇ ਚੋਂ ਅੱਜ ਤੱਕ ਕਿਸਾਨਾਂ ਦਾ ਕਿਸੇ ਆਗੂ ਨਹੀਂ ਲਿਆ ਕੋਈ ਵੀ ਜਥੇਬੰਦੀ ਦਾ ਇਹ ਸਿਰਫ ਕਮੇਟੀਆਂ ਨੇ ਜਿਵੇਂ ਸ਼ਾਂਤਤਾ ਕਾਰ ਸ਼ਾਂਤਤਾ ਕਮਾਰ ਕਮੇਟੀ ਦੀਆਂ ਰਿਪੋਰਟਾਂ ਪਹਿਲਾਂ ਲਾਗੂ ਕਰ ਰਹੇ ਨੇ ਇਹ ਕਿਸਾਨ ਪੰਜਾਬ ਦੇ ਭਾਰਤ ਦੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਫਸਲਾਂ ਦਾ ਭਾਅ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਸੋ ਅੱਜ ਅਸੀਂ ਇਹ ਲੋਕ ਇਕੱਠੇ ਹੋਏ ਆ ਭਾਰਤ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਬਕ ਵੱਖ-ਵੱਖ ਸੂਬਿਆਂ ਦੇ ਵਿੱਚ ਦੱਸਣ ਦੇ ਲਈ ਵੀ ਜਿਹੜੇ ਲੋਕ ਨੇ ਮਜਬੂਰ ਹੋ ਕੇ ਲੱਖਾਂ ਕਰੋੜਾਂ ਦਾ ਤੇਲ ਫੂਕ ਕੇ ਅੱਜ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਇਹ ਮਾਰਚ ਕਰਕੇ ਦੱਸਣ ਜਾ ਰਹੇ ਆ ਵੀ ਇਹ ਸਰਕਾਰਾਂ ਦੇ ਦਿਖਾਉਣ ਦੇ ਰੂਪ ਹੋਰ ਨੇ ਤੇ ਲੋਕਾਂ ਦੇ ਵਿੱਚ ਆਉਣ ਦੇ ਜਿਹੜੇ ਰੂਪ ਆ ਹੋਰ ਆ ਕਿਉਂਕਿ ਇਹ ਸਰਕਾਰ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਇਹ ਉਹ ਕਾਰਪੋਰੇਟ ਘਰਾਣਿਆਂ ਦੀ ਤੇ ਨਾਲ ਅੰਬਾਨੀ ਅੰਡਾਨੀ ਤੇ ਵਿਸ਼ਵ ਵਪਾਰ ਸੰਸਥਾ ਦੇ ਨਾਲ ਮਿਲ ਕੇ ਚੱਲ ਰਹੀ ਆ ਇਹ ਸਰਕਾਰ ਨੂੰ ਮੋਦੀ ਨੂੰ ਇੱਕ ਮੋਹਰਾ ਬਣਾਇਆ ਗਿਆ ਤੇ ਚਲਾਉਣ ਵਾਲੇ ਵਿਸ਼ਵ ਵਪਾਰ ਸੰਸਥਾ ਤੇ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਜ਼ਮੀਨ ਤੇ ਵੱਡੇ ਪੱਧਰ ਤੇ ਹਮਲਾ ਕਰਨਾ ਅੱਜ ਅਸੀਂ ਇਹਨਾਂ ਕਿਸਾਨਾਂ ਨੂੰ ਦੱਸਣ ਦੇ ਲਈ ਇਹ ਪ੍ਰੇਡ ਕਰ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਜ਼ਮੀਨਾਂ ਨੂੰ ਸਾਂਭ ਕੇ ਆਪਾਂ ਆਪਣੀਆਂ ਜ਼ਮੀਨਾਂ ਬਚਾਈਏ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਰਪੋਰੇਟ ਘਰਾਣਿਆਂ ਦੀ ਵਿਸ਼ੇਪ ਵਪਾਰ ਸੰਸਥਾ ਦੀ ਪੰਜਾਬ ਦੀ ਕਣਕ ਦੇ ਉੱਤੇ ਅੱਖ ਆ ਕਿਉਂਕਿ ਮੱਧ ਪ੍ਰਦੇਸ਼ ਦੀ ਕਣਕ ਹੈ ਜਿਹੜੀ ਉਹਨੂੰ ਲੰਬੇ ਸਮੇਂ ਦੇ ਲਈ ਸਟੋਰੇਜ ਨਹੀਂ ਕੀਤਾ ਜਾ ਸਕਦਾ ਜਿਹੜੀ ਪੰਜਾਬ ਦੀ ਕਣਕਾ ਭਰਾਵੋ ਇਹਨੂੰ 30 ਸਾਲ ਤੱਕ ਜਮ੍ਹਾਂ ਕੀਤਾ ਜਾ ਸਕਦਾ ਐਸ ਕਰਕੇ ਇਹਨਾਂ ਕਾਰਪੋਰੇਟ ਘਰਾਣਿਆਂ ਦੀ ਅੱਖ ਆ ਜਿਹੜੀ ਔਰ ਪੰਜਾਬ ਦੀ ਕਣਕ ਤੇ ਪੰਜਾਬ ਦੀ ਜ਼ਮੀਨ ਤੇ ਪੰਜਾਬ ਦੇ ਪਾਣੀਆਂ ਤੇ ਆਖਾ ਅਸੀਂ ਸਾਡੇ ਕਿਸਾਨਾਂ ਨੂੰ ਉਸਣਾ ਚਾਹੁੰਦੇ ਆਂ ਵੀ ਵੱਡੇ ਪੱਧਰ ਤੇ ਜਿਵੇਂ ਦਿੱਲੀ ਦੇ ਅੰਦੋਲਨ ਤੇ ਆਪਾਂ ਇਕੱਠੇ ਹੋਏ ਆਂ ਇਸ ਤਰ੍ਹਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਵੱਡਾ ਸੰਘਰਸ਼ ਜਿਹੜਾ ਵਿੜਣ ਜਾ ਰਹੇ ਆਂ ਨਵੀਂ ਖੇਤੀ ਨੀਤੀ ਤੇ ਪੰਜਾਬ ਦੇ ਵਿੱਚ ਅੰਦੋਲਨ ਕਰਨ ਜਾ ਰਹੇ ਆਂ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਇਕੱਠੇ ਹੋਵਾਂਗੇ ਕਾਫੀ ਮੰਗਾ ਸਾਡੇ ਸਾਥੀ ਨੇ ਦੱਸ ਚੁੱਕੇ ਨੇ ਤੁਹਾਨੂੰ ਕੁਝ ਮੰਗਾ ਜਿਸ ਤਰ੍ਹਾਂ ਕਿ ਅਸੀਂ ਕਿਸਾਨਾਂ ਨੂੰ ਬੁਢਾਪਾ ਪੈਨਸ਼ਨ ਹੈ ਜਿਹੜੀ ਉਹ ਲਾਗੂ ਕਰਾਉਣ ਵਾਸਤੇ ਮਜ਼ਦੂਰਾਂ ਨੂੰ ਵਾਸਤੇ ਉਹਦੇ ਵਾਸਤੇ ਵੀ ਇਹ ਨਵੀਆਂ ਮੰਗਾਂ ਜਿਹੜੀਆਂ ਦਿੱਲੀ ਤੋਂ ਬਾਅਦ ਦੀਆਂ ਸੀਗੀਆਂ ਕਈ ਮੰਗਾਂ ਸੀ ਉਹ ਵੀ ਉਹ ਕਰੀਆਂ ਨੇ ਇੱਕ ਜਿਹੜੀ ਜਨਤਕ ਵੰਡ ਪ੍ਰਣਾਲੀ ਆ ਉਸ ਨੂੰ ਵੀ ਸਰਕਾਰ ਨੂੰ ਕਹਿੰਦੇ ਆ ਵੀ ਮਜ਼ਬੂਤ ਕੀਤਾ ਜਾਵੇ ਤਾਂ ਕਿ ਗਰੀਬਾਂ ਨੂੰ ਆ ਜਿਹੜਾ ਸਸਤੇ ਭਾਅ ਦੇ ਉੱਤੇ ਕੱਪੜਾ ਜੋ ਜਿੰਨੀਆਂ ਪਹਿਲਾਂ ਚੀਜ਼ਾਂ ਦੇ ਉੱਤੇ ਵਸਤੂਆਂ ਦੇ ਉੱਤੇ ਸਰਕਾਰ ਸਸਤੇ ਰੇਟ ਗਰੀਬਾਂ ਨੂੰ ਡਿੱਪੂਆਂ ਦੇ ਵਿੱਚ ਮਹੱਈਆ ਕਰਾਉਂਦੀ ਸੀਗੀ ਉਸ ਨੂੰ ਵੀ ਪ੍ਰਣਾਲੀ ਨੂੰ ਤਕੜਾ ਕਰੇ ਤੇ ਨਾਲ ਜਿਹੜੇ ਕਿਸਾਨ ਨੇ ਉਹਨਾਂ ਨੂੰ ਘੱਟੋ-ਘੱਟ 10000 ਰੁਪਏ ਪੈਨਸ਼ਨ ਹੈ ਜਿਹੜੀ ਉਹ ਲਾਗੂ ਕੀਤੀ ਜਾਵੇ ਤੇ ਹੋਰ ਜਿਵੇਂ ਇਸ ਤਰ੍ਹਾਂ ਅੱਜ ਟਰੈਕਟਰ ਮਾਰਚ ਹੈ ਜਿਹੜਾ ਉਹ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਵੱਡਾ ਅੰਦੋਲਨ ਲੜਿਆ ਲੋਕਾਂ ਨੂੰ ਅਸੀਂ ਦੱਸਣ ਵਾਸਤੇ ਅੱਜ ਵੱਖ-ਵੱਖ ਜਗ੍ਹਾ ਦੇ ਉੱਤੇ ਪੂਰੇ ਭਾਰਤ ਦੇ 500 ਜ਼ਿਲ੍ਹਿਆਂ ਦੇ ਵਿੱਚ ਅੱਜ ਕਿਸਾਨ ਪ੍ਰੇਡ ਦਾ ਨਾਅਨਾਲ ਅਸੀਂ ਇਸ ਨੂੰ ਇੱਕਠੇ ਹੋ ਰਹੇ ਆ ਮਾਰਚ ਕਿਤੋਂ ਦੀ ਕਿੱਥੇ ਤੱਕ ਜਾਏਗਾ ਇਹ ਮਾਰਚ ਇਸ ਦਾਣਾ ਮੰਡੀ ਤੋਂ ਲੈ ਕੇ ਆਪਣਾ ਡੀਸੀ ਦਫ਼ਤਰ ਨੂੰ ਹੋ ਕੇ ਥਾਪਰ ਚੌਂਕ ਥਾਪਰ ਚੌਂਕ ਤੋਂ 22 ਨੰਬਰ ਫਾਟਕ ਉਸ ਤੋਂ ਬਾਅਦ ਪੁਹਾਰਾ ਚੌਂਕ ਉਸ ਤੋਂ ਬਾਅਦ ਪੋਲੋ ਗਰਾਊਂਡ ਦੇ ਉੱਤੇ ਨੂੰ ਅਸੀਂ ਜਿੱਥੇ ਅੱਜ ਗਵਰਨਰ ਸਾਹਿਬ ਝੰਡਾ ਫੈਰਾ ਕੇ ਗਏ ਨੇ ਉਸ ਦੇ ਉੱਤੇ ਦੀ ਵੀ ਅਸੀਂ ਵੀ ਟਰੈਕਟਰ ਮਾਰਚ ਕਰਕੇ ਇਸ ਨੂੰ ਸਮਾਪਤ ਆਪਾਂ ਜਿਹੜਾ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਵਾਂਗੇ ਇੱਕ ਵਿਚਾਲੇ ਜੇ ਕਰ ਲਓ ਇੱਕ ਉਸ ਤੋਂ ਬਾਅਦ ਅੱਜ ਦਾ ਡਾਇਰੈਕਟਰ ਮਾਰ ਚਿਹੜਾ ਇਹ ਤੋਂ ਬਾਅਦ 6 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਤੇ ਜਿਹੜੇ ਮੋਰਚੇ ਲੱਗਣੇ ਨੇ ਆਪਣਾ ਪੰਜ ਰੋਜ਼ਾ ਮੋਰਚਾ ਜਿਹੜਾ ਮਿੰਨੀ ਸੈਕਟਰੀਏਟ ਦੇ ਮੂਹਰੇ ਲੱਗਣਾ ਹੈ ਪੰਜ ਰੋਜ਼ਾ ਉਦੇ ਵਾਸਤੇ ਵੀ ਪਿੰਡਾਂ ਦੇ ਵਿੱਚ ਆਪਾਂ ਤਿਆਰੀਆਂ ਕਰਨੀਆਂ ਨੇ ਤੇ ਉਸ ਤੋਂ ਬਾਅਦ 16 ਤਰੀਕ ਨੂੰ ਆਪਣਾ ਪਿੰਡੂ ਭਾਰਤ ਬੰਦ ਹੈ ਉਸ ਦਿਨ ਪਿੰਡਾਂ ਦੇ ਵਿੱਚੋਂ ਕੋਈ ਵੀ ਫਸਲ ਕੋਈ ਵੀ ਦੁੱਧ ਸਬਜ਼ੀ ਹੈ ਜਿਹੜੀ ਉਹ ਸ਼ਹਿਰ ਦੇ ਵਿੱਚ ਨਹੀਂ ਆਊਗੀ ਸਾਡੀ ਇਹ ਕੋਸ਼ਿਸ਼ ਹੋਊਗੀ ਜੀ ਜਿਹੜੇ ਪੰਡ ਆਰਤੀਏ ਭਰਾ ਨੇ ਵਪਾਰੀ ਭਰਾ ਨੇ ਉਹ ਵੀ ਉਸ ਬੰਦ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਉਹ 16 ਫਰਪਰੀ ਦਾ ਜਿਹੜਾ ਬੰਦ ਹੈ ਇਹਨੂੰ ਕਾਮਯਾਬ ਕੀਤਾ ਜਾਵੇ ਇਹਦੇ ਨਾਲ ਹੀ ਆਪਣਾ ਪ੍ਰੋਗਰਾਮ ਉਹ ਚੰਡੀਗੜ੍ਹ ਦਾ ਹੋ ਸਕਦਾ ਹੈ ਉਹਦੇ ਬਾਰੇ ਜਿਹੜਾ ਐਲਾਨ ਹੈ ਉਹ 10 ਫਰਪਰੀ ਨੂੰ ਜਦੋਂ ਆਪਣੇ ਧਰਨੇ ਸਮਾਪਤ ਹੋਣਗੇ ਉਦੋਂ ਕੀਤਾ ਜਾਊਗਾ ਇਸ ਲਈ ਟਰੈਕਟਰਾਂ ਦੀ ਵਿੱਥ ਐ ਤੂੰ ਕੱਟ ਨਾ ਰੱਖੀ ਜਾਵੇ ਇਹਦੇ ਨਾਲ ਇੱਕ ਤਾਂ ਕੋਈ ਐਕਸੀਡੈਂਟ ਵਗੈਰਾ ਹੋਊ ਤਾਂ ਜਿਹੜਾ ਖਤਰਾ ਨਹੀਂ ਰਹਿੰਦਾ ਦੂਜੇ ਨੰਬਰ ਤੇ ਸਾਡਾ ਜਿਹੜਾ ਮਾਰਚਾ ਹੈ ਇਹ ਵੀ ਲੰਬਾ ਹੁੰਦਾ ਸੋ ਵੀ ਕਿਸੇ ਵੀ ਉਹ ਜਿਹੜਾ ਜੁਰਮਾਨਾ ਨਹੀਂ ਭਰਨਾ ਹੈਗਾ ਜੇ ਕੋਈ ਤੰਗ ਕਰਦਾ ਹੈ ਪ੍ਰਸ਼ਾਸਨ ਦਾ ਅਧਿਕਾਰੀ ਤਾਂ ਉਹ ਦੁਨੀਆ ਨੂੰ ਦੱਸਣਾ ਪਾਜਬ ਕਾਰਵਾਈ ਹੋਊਗੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਫਰਸਾਸ਼ਨ ਨੂੰ ਵੀ ਅਸੀਂ ਇਸ ਗੱਲ ਬਾਰੇ ਕਹਿੰਦੇ ਆ ਕਿ ਭਗਵਾਨਤਮਾਨ ਨੇ ਐਲਾਨ ਕੀਤਾ ਸੀ ਨਾ ਤਾਂ ਉਹਨੇ ਪੂਗਾ ਮਾਪਜਾ ਦਿੱਤਾ ਤੇ ਦੂਜੇ ਪਾਸੇ ਉਹ ਕਿਸਾਨਾਂ ਨੂੰ ਤੰਗ ਕਰ ਰਿਹਾ ਹੈ ਤੇ ਜਿਹੜਾ ਤੇ ਜੋਸ਼ ਭਰਪੂਰ ਚੰਗ ਦੇ ਨਾਲ ਆਪਾਂ ਇਹ ਮਾਰਚ ਕਰਨਾ ਹੈ ਟਰੈਕਟਰਾਂ ਦੀ ਜਿਹੜੀ ਵਿੱਥ ਹੈ ਕਾਟ ਕਰਕੇ ਸਾਡੇ ਨੌਜਵਾਨ ਵੀਰ ਨੇ ਜਿਹੜੇ ਵੱਡੀ ਗਿਤੀ ਚ ਆਏ ਨੇ ਉਹ ਟਰੈਕਟਰਾਂ ਦੇ ਵਿੱਚ ਘੱਟੋ ਘੱਟ 25 ਫੁੱਟ ਜਿਹੜੀ ਇਹ ਰੱਖੀ ਜਾਵੇ سال دوکا نوکا ਕਿਸਾਨ ਲੋਕ ਸੋਭੇ ਖੇਤੇ ਖੇਤੇ ਅੱਜ ਵੀ ਕਰਾ ਕੇ ਰਹਾਗੇ ਕਰਾ ਕੇ ਰਹਾਗੇ ਐਮਐਸਬੀ ਵੀ ਕਰਾ ਕੇ ਰਹਾਗੇ ਬੰਦਾ ਰਿਪੋਰਟ ਕੋ ਲੱਗਣਾ ਨੇ ਹੋਰ ਕੋ ਬਾਤ ਇਹ ਖੜੇ ਤੇ ਨਹੀਂ ਚੱਲਦੇ